ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਪਲਾਜ਼ੋ ਦੇ ਆਪਾਂ ਜੇਬ ਕਿਵੇਂ ਲਾਉਣੀ ਹੈ, ਪਾਕਟ ਲਾਉਣੀ ਹੈ ਸਾਈਡ ਤੇ ਇਹ ਆਪਾਂ ਜਿਹੜੀ ਕਿਸ ਤਰ੍ਹਾਂ ਲਾਉਣੀ ਹੈ। ਤੇ ਇਹ ਆਪਣੀ ਹੈਗੀ ਹੈ ਸੱਜੀ ਸਾਈਡ, ਠੀਕ ਹੈ। ਸੱਜੇ ਪਾਸੇ ਆਪਾਂ ਜੇਬ ਲਾਉਣੀ ਹੈ ਇਹਦੇ ਤੇ ਇਹ ਆਪਾਂ ਨੇ ਉੱਪਰੋਂ ਛੱਡਣਾ ਹੈ ਲਾਸਟਿਕ ਪਾਉਣ, ਜਾਣੀ ਜਿਹਦੇ ਲਾਸਟਿਕ ਪਾਉਣਾ ਉੱਪਰੋਂ ਆਪਾਂ ਉਹਦੇ ਛੱਡਾਂਗੇ। ਇੱਥੋਂ ਲਾ ਕੇ 4.5, 4.5 ਤੇ ਆਪਾਂ ਨਿਸ਼ਾਨ ਲਾ ਲੈਣਾ ਇੱਕ, ਠੀਕ ਹੈ। ਤੇ ਆਪਾਂ ਇਹਦੇ 6 ਇੰਚ ਦਾ ਮੂਹਰੀ ਬਣਾਵਾਂਗੇ, ਠੀਕ ਹੈ ਜੀ। 5.5 ਵੀ ਬਣਾ ਸਕਦੇ ਹਾਂ ਤੇ 6 ਇੰਚ ਵੀ, ਠੀਕ ਹੈ। ਇਹ ਆਪਾਂ ਇੱਥੇ ਆਪਾਂ ਇੱਦਾਂ ਇਹਦੇ ਉੱਪਰਲੀ ਸਾਈਡ ਆ ਜਿਹੜਾ ਫਰੰਟ ਪੀਸ ਜਿਹੜਾ ਉੱਥੇ ਆਪਾਂ ਕੱਟ ਲਗਾ ਲਾਂਗੇ। ਇਹਦਾ ਫਰੰਟ ਪੀਸ ਇਹ ਵਾਲਾ ਸਾਈਡ ਤੇ ਇਹ ਆਪਾਂ ਛੋਟਾ ਛੋਟਾ ਕੱਟ ਇਹ ਦੋਨੇ ਸਾਈਡਾਂ ਲਗਾਵਾਂਗੇ, ਕਿਉਂਕਿ ਆਪਾਂ ਸਿਉਣ ਮਾਰਨੀ ਉਦੋਂ ਆਪਾਂ ਨੂੰ ਫਿਰ ਸੌਖਾ ਹੋ ਜਾਂਦਾ। ਤੇ ਨੀਚੇ ਵਾਲੀ ਸਾਈਡ ਆਪਣੀ ਜਿੰਨੀ ਸਿਲਾਈ ਲਾਉਣੀ ਆ ਓਨਾ ਆਪਾਂ ਕੱਟ ਲਾਉਣਾ, ਠੀਕ ਹੈ। ਇੱਥੇ ਆਪਾਂ ਨੇ ਕੱਟ ਲਗਾ ਲੈਣਾ। ਹੁਣ ਆਪਾਂ ਨੇ ਇਹਦੀ ਪਾਕਟ ਦੀ ਕਟਿੰਗ ਕਰਨੀ ਹੈ, ਚਾਹੀਦੀ 14 ਇੰਚ, ਠੀਕ ਹੈ। ਆਪਾਂ 14 ਇੰਚ ਆਪਾਂ ਲਗਾਉਣੀ ਹੈ ਜੇਬ ਲੰਬੀ। ਇਹ ਆਪਣੇ ਕੋਲੇ ਕੱਪੜਾ ਹੈਗਾ 15-16 ਇੰਚ, ਆਪਾਂ ਇੱਧਰੋਂ ਹੀ ਇਹਨੂੰ ਕਟਿੰਗ ਕਰ ਲਾਂਗੇ। ਤੇ ਆਪਾਂ ਨੇ ਪਾਕਟ ਜਿਹੜੀ ਹੈ ਚੌੜੀ ਬਣਾਉਣੀ ਆ 5 ਇੰਚ ਤੇ ਆਪਾਂ 5.5 ਰੱਖਾਂਗੇ, ਠੀਕ ਹੈ। ਇੱਥੋਂ ਆਪਾਂ 5.5 ਇੰਚ ਦੀ ਕਟਾਈ ਕਰ ਲਾਂਗੇ। ਜੇ ਵੱਡੀ ਜੇਬ ਲਾਉਣੀ ਹੋਵੇ ਤਾਂ 6 ਇੰਚ ਰੱਖ ਲਈਦੀ ਹੈ। ਇਹ ਆਪਣੀ 5.5 ਪੌਣੇ 6 ਹੋ ਗਈ ਹੈ। ਇੱਥੋਂ ਆਪਾਂ ਕਰ ਲਾਂਗੇ ਕਟਿੰਗ। ਠੀਕ ਹੈ। ਹੁਣ ਆਪਾਂ ਇਹਨੂੰ ਨੀਚੇ ਤੋਂ ਥੋੜ੍ਹਾ ਜਿਹਾ ਇੱਦਾਂ ਬਣਾ ਸਕਦੇ ਹਾਂ, ਥੋੜ੍ਹੀ ਜਿਹੀ ਸ਼ੇਪ ਜਿੱਦਾਂ ਤਿੱਖੀ ਹੈ ਨਾ, ਇਸੇ ਤਰ੍ਹਾਂ ਹੀ ਇੱਥੋਂ ਆਪਾਂ ਇੱਦਾਂ ਬਣਾਵਾਂਗੇ। ਇਹ ਹੈਗੀ ਉੱਪਰਲੀ ਸਾਈਡ ਆਪਣੀ ਤੇ ਆਪਾਂ ਹੁਣ ਇਹਦੇ ਉੱਪਰ ਲੰਬਾਈ ਦਾ ਨਿਸ਼ਾਨ ਲਾ ਲਾਂਗੇ ਇੱਥੋਂ ਰੱਖ ਕੇ। ਆਪਾਂ ਇਹ ਬਣਾਉਣ ਲਾਉਣੀ ਹੈ 14 ਇੰਚ ਤੇ ਸਿਲਾਈ 'ਚ ਜਿਹੜਾ ਆਊਗਾ 14.5, 14.5 ਤੱਕ ਆਪਾਂ 14.5 ਲਾ ਕੇ ਇੱਥੋਂ ਲਾ ਲਾਂਗੇ, ਠੀਕ ਹੈ। ਤੇ ਇਹ ਆਪਾਂ ਨਾ ਜੇਬ ਦੀ ਜਿਹੜੀ ਥੱਲਿਓ ਸਿਲਾਈ ਲਾਉਣੀ ਉਹ ਲਾਵਾਂਗੇ ਆਪਾਂ ਬਾਅਦ 'ਚ, ਕਿਉਂਕਿ ਕਈ ਵਾਰੀ ਨਾ ਜੇਬ ਆਪਣੀ ਪੁੱਠੀ ਹੋ ਜਾਂਦੀ ਸਿਲਾਈ ਆਪਣੀ, ਤੇ ਪਤਾ ਨਹੀਂ ਕਈ ਵਾਰ ਜਿਹੜਾ ਪਹਿਲੀ ਵਾਰ ਲਾਉਂਦੇ ਆ ਨਹੀਂ ਵੀ ਪਤਾ ਲੱਗਦਾ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹਨੂੰ ਆਪਾਂ ਨੇ ਇੱਥੋਂ ਰੱਖਾਂਗੇ, ਠੀਕ ਹੈ। ਇਹ ਸਾਈਡ ਉੱਪਰੋਂ ਆਪਾਂ ਇੰਨਾ ਛੱਡ ਕੇ ਰੱਖਣਾ ਹੈ ਆਪਣਾ ਜਿਹੜਾ ਲਾਸਟਿਕ ਦੇ ਵਿੱਚ ਕੱਪੜਾ ਆ ਜੇ, ਠੀਕ ਹੈ, ਓਨਾ ਆਪਾਂ ਨੇ ਇਹ ਉੱਪਰ ਰੱਖਣਾ ਤੇ ਬਾਕੀ ਆਪਾਂ ਨੀਚੇ ਹੀ ਰੱਖਾਂਗੇ।
ਇੱਥੇ ਆਪਾਂ ਕੱਟ ਲਾ ਲੈਣਾ। ਜਿੱਥੇ ਆਪਣਾ ਪਹਿਲਾਂ ਕੱਟ ਲੱਗਾ, ਉੱਥੇ ਹੀ ਆਪਾਂ ਕੱਟ ਲਾਵਾਂਗੇ। ਇੱਥੇ ਵੀ। ਹੁਣ ਆਪਾਂ ਇਹਦੀ ਸਿਲਾਈ ਲਾਵਾਂਗੇ। ਇਹ ਆਪਣਾ ਜਿਹੜਾ ਫਰੰਟ ਪੀਸ ਹੈ, ਇਹ ਵਾਲਾ ਫਰੰਟ ਪੀਸ ਆਪਣਾ, ਠੀਕ ਹੈ। ਤੇ ਇਹ ਸੱਜਾ ਪਾਸਾ ਇੱਧਰਲੀ ਸਾਈਡ ਬਣਦਾ ਤੇ ਇੱਧਰਲੀ ਸਾਈਡ ਆਪਾਂ ਸਿਉਣ ਜਿਹੜੀ ਕੱਪੜਾ ਰੱਖ ਕੇ ਲਾਵਾਂਗੇ। ਜਿਹੜੀ ਸਾਈਡ ਆਪਾਂ ਕੱਟ ਲਾਏ ਆ, ਇਹ ਸਾਈਡ ਆਪਾਂ ਇਸ ਤਰ੍ਹਾਂ ਰੱਖ ਲੈਣੀ ਸਿੱਧੇ ਪਾਸੇ। ਸਿੱਧੇ ਪਾਸੇ ਰੱਖ ਕੇ ਇੱਥੋਂ ਆਪਾਂ ਨੇ ਇਸ ਕੱਟ ਤੋਂ ਇਸ ਕੱਟ ਤੱਕ ਸਿਲਾਈ ਲਾ ਲੈਣੀ ਹੈ, ਠੀਕ ਹੈ ਜੀ। ਇੱਥੋਂ ਰੱਖ ਕੇ ਸਿਲਾਈ ਲਾ ਲੈਣੀ ਆਪਾਂ। ਡਬਲ ਸਿਲਾਈ ਕਰਾਂਗੇ ਆਪਾਂ ਬੈਕ ਤੋਂ ਰੱਖ ਕੇ। ਇੱਥੋਂ ਤੱਕ ਆਪਾਂ ਸਿੱਧੀ ਸਿਲਾਈ ਲਾ ਲੈਣੀ ਹੈ। ਜਿੱਥੋਂ ਤੱਕ ਆਪਣਾ ਕੱਟ ਹੈ, ਇੱਥੋਂ ਵੀ ਆਪਾਂ ਡਬਲ ਕਰ ਦੇਣੀ ਹੈ, ਠੀਕ ਹੈ। ਹੁਣ ਆਪਾਂ ਇਹਨੂੰ ਕਰਾਂਗੇ, ਜੇਬ ਵਾਲਾ ਕੱਪੜਾ ਆਪਾਂ ਇੱਧਰਲੀ ਸਾਈਡ ਕਰ ਲੈਣਾ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਇੱਦਾਂ ਕੱਟ ਲੈਣਾ। ਆਪਣੇ ਕੱਟ ਜਿਹੜੇ ਇੱਧਰਲੀ ਸਾਈਡ ਕੱਢ ਕੇ ਤੇ ਇਹ ਜਿਹੜੀ ਆਪਣੀ ਸਿਉਣ ਆ, ਇਹ ਆਪਾਂ ਇਸ ਤਰ੍ਹਾਂ ਸੈੱਟ ਕਰ ਲੈਣੀ। ਇੱਕ ਵਾਰੀ ਪ੍ਰੈਸ ਵੀ ਕਰ ਸਕਦੇ ਇਹਨੂੰ। ਇੱਦਾਂ ਕਰ ਲਿਆ। ਹੁਣ ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਰੱਖ ਕੇ ਤੇ ਆਪਾਂ ਇਹਦੀ ਸਿਲਾਈ ਜਿਹੜੀ ਇੱਥੇ ਲਾਉਣੀ ਹੈ, ਇੱਥੋਂ ਰੱਖ ਕੇ ਆਪਾਂ ਪੈਰ ਪੈਰ ਦਾ ਬਖਾ ਇਸ ਤਰੀਕੇ ਨਾਲ ਲਗਾ ਲੈਣਾ। ਇੱਥੋਂ ਰੱਖਾਂਗੇ ਆਪਾਂ, ਠੀਕ ਹੈ। ਇੱਥੋਂ ਰੱਖ ਕੇ ਬਰੀਕ ਬਖਾ ਕਰਕੇ ਹੀ ਲਾਉਣਾ ਤੇ ਪੈਰ ਪੈਰ ਦਾ ਬਖਾ ਲਾਉਣਾ ਆਪਾਂ, ਠੀਕ ਹੈ। ਇੱਥੋਂ ਇੱਧਰ ਨੂੰ ਲਿਆਵਾਂਗੇ। ਇਹਦੇ ਬਰਾਬਰ ਹੀ ਲਿਆ ਲਿਆ ਕੇ ਜਿੱਥੇ ਆਪਣੀ ਉਹਦੇ ਇੱਧਰਲੀ ਸਾਈਡ ਨੂੰ ਮੋੜ ਦੇਣਾ, ਠੀਕ ਹੈ। ਤੇ ਆਪਣੀ ਇਸ ਤਰ੍ਹਾਂ ਸਿਲਾਈ ਲੱਗ ਜਾਊਗੀ।
ਹੁਣ ਆਪਣੀ ਇਹ ਚੀਜ਼ ਜਿਹੜੀ ਇਸ ਤਰ੍ਹਾਂ ਆ ਗਈ, ਠੀਕ ਹੈ। ਹੁਣ ਆਪਾਂ ਇਹਦੀ ਜੇਬ ਦੀ ਜਿਹੜੀ ਆ ਸਿਉਣ ਹੈ, ਇਹ ਲਾਵਾਂਗੇ। ਇਹ ਆਪਾਂ ਅੰਡਰਗਰਾਊਂਡ ਇੱਧਰਲੀ ਸਾਈਡ ਵੀ ਲਾ ਸਕਦੇ ਹਾਂ ਤੇ ਉੱਪਰ ਦੀ ਆਪਾਂ ਫਿਰ ਸਿਲਾਈ ਨੱਪ ਦਾਂਗੇ। ਇੱਕ ਵਾਰ ਇੱਥੇ ਬਰੀਕ ਸਿਲਾਈ ਲਾ ਲਾਂਗੇ ਇੱਧਰਲੀ ਸਾਈਡ। ਕੱਪੜਾ ਜ਼ਿਆਦਾ ਵਿੱਚ ਨਹੀਂ ਦੇਣਾ ਇੱਧਰ ਪਹਿਲਾਂ। ਠੀਕ ਹੈ, ਇੱਦਾਂ ਲੱਗ ਗਈ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਕੇ ਉੱਪਰਲੀ ਸਾਈਡ ਨੂੰ ਹੁਣ ਆਪਾਂ ਇਹਦੇ ਇੱਕ ਸਿਲਾਈ ਇੱਥੇ ਲਗਾਵਾਂਗੇ, ਠੀਕ ਹੈ। ਇਹ ਆਪਣੀ ਨਾਲ ਤਾਂ ਡਬਲ ਸਿਲਾਈ ਹੋ ਜੂਗੀ, ਨਾਲੇ ਆਪਣੀ ਜਿਹੜੀ ਸਿਉਣ ਆ ਅੰਦਰ, ਉਹ ਆਪਣੀ ਸਿਉਣ ਜਿਹੜੀ ਵਿੱਚ ਜਿਵੇਂ ਆਪਾਂ ਕੋਈ ਚੀਜ਼ ਪਾਉਣੀ, ਉਹ ਫਿਰ ਸਿਉਣ ਆਪਣੀ ਵਿਚਲੇ ਪਾਸੇ ਨਹੀਂ ਲੱਗੂਗੀ, ਦਿਸੂਗੀ, ਠੀਕ ਹੈ। ਇਹਦੇ ਨਾਲ ਆਪਾਂ ਇਸ ਤਰ੍ਹਾਂ ਆਪਾਂ ਇਹ ਸਿਲਾਈ ਲਾ ਲੈਣੀ, ਠੀਕ ਹੈ। ਇਹ ਨੀਚੇ ਤੋਂ ਆਪਣੀ ਬੰਦ ਹੋ ਗਈ ਹੈ। ਹੁਣ ਆਪਾਂ ਇਹਨੂੰ ਕਰਨਾ, ਜਿਹੜਾ ਆਪਣਾ ਇਹ ਵਾਲਾ ਪੀਸ ਹੈ, ਇਹਦੇ ਨਾਲ ਇਸ ਤਰੀਕੇ ਨਾਲ ਆਪਾਂ ਰੱਖਣਾ। ਆਹ ਜਿਹੜਾ ਕੱਪੜਾ ਉੱਪਰੋਂ ਆਪਣਾ ਬਰਾਬਰ ਕਰ ਲੈਣਾ, ਠੀਕ ਹੈ। ਇੱਥੋਂ ਬਰਾਬਰ ਕਰਕੇ ਤੇ ਇੱਕ ਸਿਲਾਈ ਇੱਥੇ ਨਾਲ ਕੱਚੀ ਲਾ ਲੈਣੀ ਆਪਾਂ, ਠੀਕ ਹੈ, ਉੱਪਰ ਉੱਪਰ ਇੱਥੇ। ਇੱਥੇ ਆਪਣੀ ਕੱਚੀ ਸਿਲਾਈ ਲੱਗ ਗਈ ਤਾਂ ਕਿ ਆਪਣਾ ਜਿਹੜਾ ਕੱਪੜਾ ਇਹ ਹਿੱਲੇ ਨਾ। ਤੇ ਇਹ ਵਾਲੀ ਵੀ ਆਪਾਂ ਇੱਥੇ ਲਾ ਸਕਦੇ ਹਾਂ ਵੱਡੇ ਬਖੇ ਨਾਲ, ਤੇ ਆਪਾਂ ਬਾਅਦ ਵਿੱਚ ਉਧੇੜ ਸਕਦੇ ਹਾਂ ਇਹਨੂੰ ਕਿ ਆਪਣੀ ਜਿਹੜੀ ਉੱਪਰੋਂ ਵੀ ਸੈੱਟ ਉਸੇ ਤਰ੍ਹਾਂ ਇਦਾਂ ਸੈੱਟ ਰਵੇ। ਇੱਥੇ ਆਪਾਂ ਇੱਕ ਸਿਲਾਈ ਕੱਚੀ ਮਤਲਬ ਲਾਉਣੀ ਵੱਡੇ ਬਖੇ ਨਾਲ ਹੀ, ਇਹ ਆਪਾਂ ਉਧੇੜ ਦੇਣੀ ਹੈ। ਤਾਂ ਕਿ ਆਪਣੀ ਪਾਕਟ ਜਦੋਂ ਆਪਾਂ ਲਾਸਟਿਕ ਪਾਵਾਂਗੇ, ਫਿਰ ਉਹ ਨਾਲ ਦੀ ਨਾਲ ਸੈੱਟ ਨਹੀਂ ਕਰਨੀ ਪੈਂਦੀ ਤੇ ਆਪਣੀ ਇਹ ਇਦਾਂ ਹੀ ਸੈੱਟ ਆ ਜਾਂਦੀ ਹੈ। ਹੁਣ ਆਪਣੀ ਜਿਹੜੀ ਆਹ ਸਿਲਾਈ ਲਾਉਣੀ ਆਪਾਂ, ਠੀਕ ਹੈ, ਇਹ ਸਿਲਾਈ ਵੀ ਜੇ ਆਪਾਂ ਨੂੰ ਨਹੀਂ ਇਸ ਤਰ੍ਹਾਂ ਮਤਲਬ ਸੌਖੀ ਨਹੀਂ ਲੱਗਦੀ, ਆਪਾਂ ਨਹੀਂ ਸਹੀ ਆਉਂਦੀ ਕਈ ਵਾਰੀ, ਫਿਰ ਆਪਾਂ ਨਾ ਇਹਦੇ ਉੱਪਰ ਇੱਦਾਂ ਹੀ ਰੱਖ ਕੇ ਇੱਕ ਵਾਰੀ ਸਿਲਾਈ ਲਾ ਲੈਣੀ ਆ। ਜਿਵੇਂ ਇਹ ਪਤਲਾ ਕੱਪੜਾ ਦਿਖ ਰਿਹਾ ਵਿੱਚ ਦੀ, ਤੇ ਇਹ ਆਹ ਚੀਜ਼ ਤੋਂ ਵੀ ਆਪਾਂ ਪਿੱਛੋਂ ਬਰਾਬਰ ਕਰਕੇ ਇਸ ਕਟਾਮ ਤੱਕ ਇੱਦਾਂ, ਤੇ ਆਪਾਂ ਇਹਦੀ ਸਿਲਾਈ ਜਿਹੜੀ ਇੱਥੋਂ ਸ਼ੁਰੂ ਕਰ ਲਾਂਗੇ। ਹੁਣ ਇੱਧਰਲੀ ਸਾਈਡ ਤੋਂ ਰੱਖਾਂਗੇ, ਠੀਕ ਹੈ। ਆਪਾਂ ਨੀਚੇ ਤੋਂ ਸਿਲਾਈ ਸਾਰੀ ਲਾ ਲਈ ਹੈ ਇੱਧਰੋਂ, ਠੀਕ ਹੈ। ਹੁਣ ਆਪਾਂ ਇੱਥੋਂ ਰੱਖਣਾ ਇਹ।
ਜਿਹੜੀ ਆਪਾਂ ਪਿੱਛੋਂ ਸਿਲਾਈ ਲਾਈ ਹੈ, ਉਹਦੇ ਉੱਪਰ ਹੀ ਰੱਖ ਕੇ ਸਿਲਾਈ ਇੱਥੋਂ ਸ਼ੁਰੂ ਕਰ ਲੈਣੀ ਹੈ, ਠੀਕ ਹੈ। ਇੱਥੋਂ ਸ਼ੁਰੂ ਕਰਕੇ ਇਹ ਜਿਹੜਾ ਆਪਣਾ ਕੱਪੜਾ ਇਹਦੇ ਬਰਾਬਰ ਹੋਊਗਾ, ਠੀਕ ਹੈ। ਤੇ ਆਪਣੀ ਜਿਹੜੀ ਸਿਲਾਈ ਹੈ, ਇਹਦੇ ਨਾਲ ਨਾਲ ਦੀ ਸਿਉਣ ਆਉਣੀ ਹੈ, ਇਹਦੇ ਉੱਪਰ ਨਹੀਂ ਆਉਣੀ ਚਾਹੀਦੀ। ਤੇ ਇਹਦੇ ਨਾਲ ਨਾਲ ਆਪਾਂ ਇਸ ਕੋਰਨਰ ਤੇ ਆਪਾਂ ਡਬਲ ਸਿਲਾਈ ਕਰਨੀ ਹੈ, ਜਿੱਥੇ ਆ ਕੋਰਨਰ ਆਊਗਾ। ਇਹਨਾਂ ਦੋਵਾਂ ਲੜਾਂ ਨੂੰ ਇਸ ਤਰ੍ਹਾਂ ਰੱਖ ਲੈਣਾ ਤੇ ਇਸ ਕੋਰਨਰ ਤੇ ਆਪਾਂ ਲਿਆਵਾਂਗੇ ਜਿੱਥੇ ਆਪਣਾ ਜਾਣੀ ਜੋੜ ਹੈ, ਤੇ ਇਹਦੀ ਸਿਲਾਈ ਆਪਾਂ ਇਸ ਤਰੀਕੇ ਨਾਲ ਲਗਾਉਣੀ ਹੈ। ਇੱਕ ਵਾਰੀ ਆਹ ਸਿਲਾਈ ਜਿਹੜੀ ਥੋੜ੍ਹੀ ਜਿਹੀ ਉੱਪਰ ਤੱਕ ਲੱਗੀ ਹੈ, ਇਹਨੂੰ ਇਕੱਠੀ ਲਾਵਾਂਗੇ ਆਪਾਂ, ਠੀਕ ਹੈ। ਹੁਣ ਆਪਾਂ ਇਹਨੂੰ ਇੱਦਾਂ ਹੀ ਰੱਖ ਲੈਣਾ ਤੇ ਇਹਦੇ ਨਾਲ ਕਰਕੇ ਇਸ ਤਰ੍ਹਾਂ ਇਸ ਕੋਰਨਰ ਤੇ ਆ ਜਾਣਾ ਆਪਾਂ। ਉੱਪਰਲਾ ਕੱਪੜਾ ਆਪਾਂ ਬਿਲਕੁਲ ਵੀ ਨਹੀਂ ਖਿੱਚਣਾ ਤੇ ਇੱਥੇ ਆ ਗਏ ਆਪਾਂ ਕੋਰਨਰ ਤੇ। ਹੁਣ ਇਹਨੂੰ ਇੱਥੋਂ ਡਬਲ ਕਰਾਂਗੇ, ਠੀਕ ਹੈ। ਇੱਥੋਂ ਡਬਲ ਕਰਕੇ ਫਿਰ ਆਪਾਂ ਨੇ ਇੱਧਰੋਂ ਸੈੱਟ ਕਰਕੇ ਰੱਖ ਲੈਣਾ। ਸੈੱਟ ਕਰਕੇ ਰੱਖ ਕੇ ਆਪਾਂ ਇਹ ਸਿਲਾਈ ਜਿਹੜੀ ਹੁਣ ਇੱਥੇ ਲਾਉਣੀ ਹੈ, ਠੀਕ ਹੈ। ਇਹ ਆਪਾਂ ਕੱਚੀ ਸਿਲਾਈ ਲਾਈ ਸੀ, ਆਪਾਂ ਉਧੇੜ ਵੀ ਸਕਦੇ ਹਾਂ। ਜੇ ਸੈੱਟ ਆਉਂਦੀ ਹੈ ਤਾਂ ਇੱਦਾਂ ਮਾਰ ਲਓ, ਨਹੀਂ ਇਹ ਸਿਲਾਈ ਉਧੇੜ ਦਿਓ, ਠੀਕ ਹੈ। ਕਿਉਂਕਿ ਆਪਾਂ ਨੀਚੇ ਤੋਂ ਰੱਖ ਕੇ ਲਿਆਂਦੀ ਹੈ, ਕਈ ਵਾਰ ਢਿੱਲ ਢੁੱਲ ਰਹਿ ਜਾਂਦੀ ਹੈ ਨਾ। ਇੱਦਾਂ ਰੱਖਣੀ ਹੈ। ਇਹਦੇ ਬਰਾਬਰ ਇਸੇ ਕੋਰਨਰ ਤੇ ਆਪਾਂ ਲਿਆਉਣਾ ਹੈ, ਠੀਕ ਹੈ। ਹਾਂਜੀ, ਹੁਣ ਆਪਣੀ ਇਹ ਪੋਕਟ ਬਣ ਗਈ ਹੈ, ਠੀਕ ਹੈ। ਪੋਕਟ ਲਾ ਕੇ ਤਿਆਰ ਹੋ ਗਈ ਹੈ। ਇਸ ਤਰ੍ਹਾਂ ਆਪਾਂ ਇਹ ਪੋਕਟ ਲਗਾਉਣੀ ਹੈ।
ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ। ਤੇ ਇਹ ਇਸ ਤਰੀਕੇ ਨਾਲ ਤੁਸੀਂ ਪੋਕਟ ਲਗਾ ਸਕਦੇ ਹੋ। ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।